ਸਸਤੀ ਗੱਲ ਸਾਰਿਆਂ ਨੂੰ ਅੱਜ ਵਾਪਸ ਸਾਡੀ ਟੀਮ ਜਿਹੜੀ ਹੈ ਵਾਪਸ ਪਿੰਡਾਂ ਦੇ ਵਿੱਚ ਨੇ ਜਿਹੜੇ ਹੜ੍ਹ ਪੀੜਿਤ ਪਿੰਡ ਬਹੁਤ ਜ਼ਿਆਦਾ ਨਹੀਂ ਉੱਥੇ ਪਹੁੰਚ ਰਹੇ ਨੇ ਕੱਲ ਅਸੀਂ ਕੰਬੋਕਲਾ ਤੇ ਕੰਬੋ ਖੁਰਦ ਧਰਮਕੋਟ ਦੇ ਪਿੰਡਾਂ ਦੇ ਵਿੱਚ ਪਹੁੰਚੇ ਅੱਜ ਸੰਘੇੜਾ ਦੇ ਵਿੱਚ ਮੇਰੀ ਸਿਸਟਰ ਮਾਲਵਿਕਾ ਸੂਲ ਅਲ레ਡੀ ਪਹੁੰਚ ਗਈ ਹੈ ਕੱਲ ਵੀ ਉੱਥੇ ਹੀ ਸੀ ਉਹ ਸਾਰਾ ਦਿਨ ਲੱਗ ਜਾਂਦਾ ਇਹਨਾਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹੋਏ ਇਸ ਲਈ ਕਈ ਪਿੰਡਾਂ 'ਚ ਪਹੁੰਚਣ ਨੂੰ ਸਾਨੂੰ ਟਾਈਮ ਲੱਗੂਗਾ ਲੇਕਿਨ ਵਾਦਾ ਜ਼ਰੂਰ ਕਰਦੇ ਕਿ ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਬਹੁਤ ਸਾਰੇ ਸਾਡੇ ਕੰਟੈਕਟਸ ਨੇ ਜਿਹੜੇ ਅਲ레ਡੀ ਤੁਹਾਡੇ ਨਾਲ ਟੱਚ ਵਿੱਚ ਨੇ ਔਰ ਜਿਨ੍ਹਾਂ ਨਾਲ ਨਾ ਅਸੀਂ ਜ ਅਸੀਂ ਜਾਂ ਸਾਡੀ ਟੀਮ ਮੇਰੀ ਭੈਣ ਮਲਵਿਕਾ ਤੁਹਾਡੇ ਤੱਕ ਪਹੁੰਚ ਕੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ ਪਰ ਇਹੀ ਕਵਾਂਗੇ ਕਿ ਜਿੰਨਾ 6:00 ਵਜੇ ਹੈ ਇਹ ਫਲਡਸ ਦੇ ਕਾਰਨ ਥੋੜਾ ਟਾਈਮ ਲੱਗੂਗਾ ਵਾਪਸ ਪੈਰਾਂ ਦੇ ਖੜੇ ਹੋਣ ਨੂੰ ਲੇਕਿਨ ਅਸੀਂ ਜੁੜੇ ਰਵਾਂਗੇ ਐਂਡ ਤੱਕ ਭਾਵੇਂ 1 ਮਹੀਨਾ 2 ਮਹੀਨਾ 3 ਮਹੀਨੇ ਜਿੰਨਾ ਵੀ ਸਮਾਂ ਲੱਗੇ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਡੇ ਨੁਕਸਾਨ ਹੋਏ ਕਿਸ ਤਰ੍ਹਾਂ ਨਾਲ ਮਿਲ ਕੇ ਅਸੀਂ ਪੂਰੇ ਕਰੀਏ ਤਾਂ ਕਿ ਵਾਪਸ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਪੰਜਾਬ ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ ਤੁਸੀਂ ਭੈਣ ਮਾਲਵਿਕਾ ਸੂਦ ਹਮੇਸ਼ਾ ਖੜੀ ਰਹੋਗੀ ਸਸਰੀਕਾਲ ਸਾਰਿਆਂ ਨੂੰ ਚਲੋ ਮਿਲ ਜੁਲ ਕੇ ਪੰਜਾਬ ਨੂੰ ਵਾਪਸ ਪੈਰਾਂ ਤੇ ਖੜਾ ਕਰੀਏ